ਅੱਜ ਜਲ supply contract worker union register number ਇਕੱਤੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਦੀ ਅਗਵਾਈ ਹੇਠ ਕਾਰਜਕਾਰੀ ਇੰਜੀਨੀਅਰ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ, ਜਿਹਦੇ ਵਿੱਚ ਸਾਡੇ ਜਿਹੜੀਆਂ ਮੁੱਖ ਮੰਗਾਂ ਸੀਗੀਆਂ, ਇੱਕ ਤੇ ਵਧੇ ਹੋਏ ਕਿਰਤ ਕਾਨੂੰਨ ਮੁਤਾਬਕ ਅ, ਜੋ ਰੇਟ ਨੇ ਉਹਨਾਂ ਦੀ ਜੋ ਅ, ਰੌਲਾ ਸੀਗਾ ਉਹ ਸੀਗਾ, ਜੋ ਕਿ ਅੱਜ ਜਿਹੜਾ ਮੁੱਖ ਕਾਰਜਕਾਰੀ ਇੰਜੀਨੀਅਰ ਸਾਹਿਬ ਨੇ ਉਹਨਾਂ ਨੇ ਉਹ ਮਸਲੇ ਦਾ ਹੱਲ ਕਰ ਦਿੱਤਾ। ਤੇ ਦੂਜਾ ਜੋ ਇੱਥੋਂ ਦੇ ਅਧਿਕਾਰੀਆਂ ਵੱਲੋਂ ਜਬਰੀ ਜਲ ਸਪਲਾਈ ਸਕੀਮਾਂ ਤੇ ਜਾ ਕੇ ਸਕਾਡਾ ਸਿਸਟਮ ਲਗਾਇਆ ਜਾ ਰਿਹਾ ਹੈ, ਉਹਦਾ ਅੱਜ ਜਥੇਬੰਦੀ ਵੱਲੋਂ ਵਿਰੋਧ ਕੀਤਾ ਗਿਆ ਤੇ ਆਪਣਾ ਵਿਰੋਧ ਦਰਜ ਕਰਵਾਇਆ ਗਿਆ। ਜੇਕਰ ਫਿਰ ਵੀ ਇੱਥੋਂ ਦੇ ਅਧਿਕਾਰੀਆਂ ਵੱਲੋਂ ਅ, ਬਲਾਕ ਖੇੜਾ ਜਾਂ ਖਮਾਣੋ ਹੋਰ ਕਿਸੇ ਵੀ ਬਲਾਕ ਬਲਾਕ ਵਿੱਚ ਅ, ਜੋ ਸਕਾਡਾ ਸਿਸਟਮ ਆ ਉਹ ਲਗਾਇਆ ਗਿਆ, ਤਾਂ ਉਹਦਾ ਪਰਿਵਾਰਾਂ ਸਮੇਤ ਅਤੇ ਬੱਚਿਆਂ ਸਮੇਤ ਬੜਾ ਤਿੱਖਾ ਸੰਘਰਸ਼ ਕੀਤਾ ਜਾਊਗਾ।
ਸਕਾਡਾ ਸਿਸਟਮ ਹੈ ਕੀ ਇਹ?
ਸਕਾਡਾ ਸਿਸਟਮ ਇੱਕ ਗੁਜਰਾਤ ਦੀ ਕੰਪਨੀ ਹੈ ਜੀ, ਤੇ ਜੀ ਜੋ ਕਿ ਆਟੋਮੈਟਿਕ ਪੈਨਲ ਆ, ਜੋ ਜਿਹੜੀ ਸਕੀਮ ਤੇ ਲੱਗ ਗਿਆ ਜੀ ਫਿਰ ਉੱਥੇ ਉਹ ਆਪੇ ਆਪਰੇਟ ਕਰੂਗਾ, ਉੱਥੇ ਵਰਕਰ ਦੀ ਲੋੜ ਨਹੀਂ ਰਹਿਣੀ, ਜਿਹਦੇ ਨਾਲ ਸਾਡੇ ਵਰਕਰ ਦਾ ਰੁਜ਼ਗਾਰ ਖਤਰੇ ਵਿੱਚ ਆ। ਅਸੀਂ ਮੰਗ ਕਰਦੇ ਹਾਂ ਵੀ ਅ, punjab ਸਰਕਾਰ ਸਾਡਾ ਜਿਹੜੀਆਂ ਮੰਗਾਂ ਨੇ ਜਾਂ ਸਾਡਾ ਨੋ- ਨੋ- ਅਠਵੰਜਾ ਸਾਲ ਦਾ ਨੋਟੀਫਿਕੇਸ਼ਨ ਆ, ਸਾਨੂੰ ਮਹਿਕਮੇ 'ਚ ਲਿਆ ਕੇ ਰੈਗੂਲਰ ਕਰੇ, ਤੇ ਜਦੋਂ ਤੱਕ ਇਹ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਉਦੋਂ ਤੱਕ ਸਕਾਡਾ ਸਿਸਟਮ ਨਹੀਂ ਲੱਗਣ ਦਿੱਤਾ ਜਾਊਗਾ। ਅੱਜ ਜਲ supply contract worker union register number ਇਕੱਤੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਦੀ ਅਗਵਾਈ ਹੇਠ ਕਾਰਜਕਾਰੀ ਇੰਜੀਨੀਅਰ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ, ਜਿਹਦੇ ਵਿੱਚ ਸਾਡੇ ਜਿਹੜੀਆਂ ਮੁੱਖ ਮੰਗਾਂ ਸੀਗੀਆਂ, ਇੱਕ ਤੇ ਵਧੇ ਹੋਏ ਕਿਰਤ ਕਾਨੂੰਨ ਮੁਤਾਬਕ ਅ, ਜੋ ਰੇਟ ਨੇ ਉਹਨਾਂ ਦੀ ਜੋ ਅ, ਰੌਲਾ ਸੀਗਾ ਉਹ ਸੀਗਾ, ਜੋ ਕਿ ਅੱਜ ਜਿਹੜਾ ਮੁੱਖ ਕਾਰਜਕਾਰੀ ਇੰਜੀਨੀਅਰ ਸਾਹਿਬ ਨੇ ਉਹਨਾਂ ਨੇ ਉਹ ਮਸਲੇ ਦਾ ਹੱਲ ਕਰ ਦਿੱਤਾ। ਤੇ ਦੂਜਾ ਜੋ ਇੱਥੋਂ ਦੇ ਅਧਿਕਾਰੀਆਂ ਵੱਲੋਂ ਜਬਰੀ ਜਲ ਸਪਲਾਈ ਸਕੀਮਾਂ ਤੇ ਜਾ ਕੇ ਸਕਾਡਾ ਸਿਸਟਮ ਲਗਾਇਆ ਜਾ ਰਿਹਾ ਹੈ, ਉਹਦਾ ਅੱਜ ਜਥੇਬੰਦੀ ਵੱਲੋਂ ਵਿਰੋਧ ਕੀਤਾ ਗਿਆ ਤੇ ਆਪਣਾ ਵਿਰੋਧ ਦਰਜ ਕਰਵਾਇਆ ਗਿਆ। ਜੇਕਰ ਫਿਰ ਵੀ ਇੱਥੋਂ ਦੇ ਅਧਿਕਾਰੀਆਂ ਵੱਲੋਂ ਅ, ਬਲਾਕ ਖੇੜਾ ਜਾਂ ਖਮਾਣੋ ਹੋਰ ਕਿਸੇ ਵੀ ਬਲਾਕ ਬਲਾਕ ਵਿੱਚ ਅ, ਜੋ ਸਕਾਡਾ ਸਿਸਟਮ ਆ ਉਹ ਲਗਾਇਆ ਗਿਆ, ਤਾਂ ਉਹਦਾ ਪਰਿਵਾਰਾਂ ਸਮੇਤ ਅਤੇ ਬੱਚਿਆਂ ਸਮੇਤ ਬੜਾ ਤਿੱਖਾ ਸੰਘਰਸ਼ ਕੀਤਾ ਜਾਊਗਾ।
ਸਕਾਡਾ ਸਿਸਟਮ ਹੈ ਕੀ ਇਹ?
ਸਕਾਡਾ ਸਿਸਟਮ ਇੱਕ ਗੁਜਰਾਤ ਦੀ ਕੰਪਨੀ ਹੈ ਜੀ, ਤੇ ਜੀ ਜੋ ਕਿ ਆਟੋਮੈਟਿਕ ਪੈਨਲ ਆ, ਜੋ ਜਿਹੜੀ ਸਕੀਮ ਤੇ ਲੱਗ ਗਿਆ ਜੀ ਫਿਰ ਉੱਥੇ ਉਹ ਆਪੇ ਆਪਰੇਟ ਕਰੂਗਾ, ਉੱਥੇ ਵਰਕਰ ਦੀ ਲੋੜ ਨਹੀਂ ਰਹਿਣੀ, ਜਿਹਦੇ ਨਾਲ ਸਾਡੇ ਵਰਕਰ ਦਾ ਰੁਜ਼ਗਾਰ ਖਤਰੇ ਵਿੱਚ ਆ। ਅਸੀਂ ਮੰਗ ਕਰਦੇ ਹਾਂ ਵੀ ਅ, punjab ਸਰਕਾਰ ਸਾਡਾ ਜਿਹੜੀਆਂ ਮੰਗਾਂ ਨੇ ਜਾਂ ਸਾਡਾ ਨੋ- ਨੋ- ਅਠਵੰਜਾ ਸਾਲ ਦਾ ਨੋਟੀਫਿਕੇਸ਼ਨ ਆ, ਸਾਨੂੰ ਮਹਿਕਮੇ 'ਚ ਲਿਆ ਕੇ ਰੈਗੂਲਰ ਕਰੇ, ਤੇ ਜਦੋਂ ਤੱਕ ਇਹ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਉਦੋਂ ਤੱਕ ਸਕਾਡਾ ਸਿਸਟਮ ਨਹੀਂ ਲੱਗਣ ਦਿੱਤਾ ਜਾਊਗਾ।